ਵੇਲਾ ਵਖਤ ਵਿਚਾਰੀਏ, ਕਿਤ ਵੇਲੇ ਭਗਤ ਹੋਏ। ਜੇ ਸਮਾਂ ਵਿਚਾਰਨ ਲੱਗੇ ਫਿਰ ਨਹੀਂ। ਇਸ ਕਰਕੇ ਜਦੋਂ ਵੀ ਤੁਹਾਡਾ ਮਨ ਕਰਦਾ, ਬਸ ਅੰਮ੍ਰਿਤ ਵੇਲੇ ਉੱਠੇ ਆ, ਇਸ਼ਨਾਨ ਕੀਤਾ, ਉਦੋਂ ਹੀ ਲੱਗ ਜੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਤੁਸੀਂ ਜੋ ਜਪਿਆ, ਇਹ ਬੀਜਿਆ ਗਿਆ। ਜਦੋਂ ਹੁਣ ਮਾਹੌਲ ਮਿਲਣਾ, ਇਹ ਉੱਗ ਜਾਣਾ ਔਰ ਇਹ ਫਲ ਲੱਗੇਗਾ ਹੀ ਲੱਗੇਗਾ। ਝੂਠ ਨਹੀਂ ਬੋਲਣਾ, ਕਿਸੇ ਦਾ ਬੁਰਾ ਨਹੀਂ ਕਰਨਾ, ਆਪਣੇ ਹੱਕ ਦੀ ਕਮਾਈ ਖਾਣੀ, ਦੂਜੇ ਦੇ ਹੱਥਾਂ ਦੇ ਉੱਤੇ ਡਿਪੈਂਡ ਨਹੀਂ ਹੋਣਾ। ਫਿਰ ਆ ਬੀਜਿਆ ਹੋਇਆ ਜ਼ਰੂਰ ਉੱਗੇਗਾ।